ਕੋਮੈਸ ਸਿੰਘ ਜਖੜ ਜੀ ਤੋਂ ਇੱਕ ਗੱਲ ਪੁੱਛਣੀ ਚਾਹਣਾ ਭਈ ਸੁਪਰੀਮ ਕੋਰਟ ਦਾ ਫੈਸਲਾ ਬਾਅਦ ਆ ਪਹਿਲਾਂ ਇਹ ਸੁਪਰੀਮ ਕੋਰਟ ਦੇ ਚ ਕੇਸ ਉਸ ਵਕਤ ਗਿਆ ਸੀ ਜਦੋਂ ਇੱਥੇ ਕਿਸੇ ਗੁਰੂ ਪਿਆਰੇ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਕਿ ਜਿਹੜੇ ਇਹ ਰਸਤੇ ਨੇ ਇਹ ਖੁੱਲੇ ਜਾਣ ਤੇ ਮਾਨਯੋਗ ਹਾਈ ਕੋਰਟ ਨੇ ਜਿਹੜਾ ਸੀ ਉਹ ਜਿਹੜਾ ਸੀ ਹਰਿਆਣਾ ਸਰਕਾਰ ਨੂੰ ਉਦੇਸ਼ ਜਾਰੀ ਕੀਤਾ ਕਿ ਇਹ ਰਸਤੇ ਖੁੱਲੇ ਜਾਣ ਤਾਂ ਉਸ ਤੋਂ ਬਾਅਦ ਹਰਿਆਣਾ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ ਚਲੀ ਗਈ ਹੁਣ ਸੁਪਰੀਮ ਕੋਰਟ ਜਿਹੜੀ ਆ ਉਹ ਸਰਦਾਰ ਜਗਜੀਤ ਸਿੰਘ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕਰਦੀ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਉਹ ਇਲਾਜ ਕਰਾਇਆ ਜਾ ਉਹਦੀ ਜ਼ਿੰਦਗੀ ਬੜੀ ਜ਼ਰੂਰੀ ਆ ਸ੍ਰੀਲ ਧਾਕੜ ਜੀ ਤੁਸੀਂ ਸੁਪਰੀਮ ਕੋਰਟ ਦੇ ਰਾਹੀਂ ਆਦੇਸ਼ ਕਰਾ ਰਹੇ ਹੋ ਪੰਜਾਬ ਸਰਕਾਰ ਨੂੰ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਬੜੀ ਜ਼ਰੂਰੀ ਆ ਤੇ ਪੰਜਾਬ ਸਰਕਾਰੇ ਦਾ ਇਲਾਜ ਕਰਾਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਮਰਤ ਤੇ ਬੈਠਣ ਦੀ ਜ਼ਰੂਰਤ ਕਿਉਂ ਪਈ ਤੁਸੀਂ ਇੱਧਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਜਾਂ ਸੁਪਰੀਮ ਇਹ ਕਹਿ ਰਹੇ ਜੀ ਪਈ ਉਹ ਮਾਨਯੋਗ ਸੁਪਰੀਮ ਕੋਰਟ ਦਾ ਹੁਕਮ ਮੰਨਣ ਨੂੰ ਤੁਸੀਂ ਆਪਣੀ ਤੌਰ ਦੇ ਉਤੇ ਜਿਹੜੇ ਤੁਹਾਡੇ ਪਾਰਟੀ ਦੇ ਪ੍ਰਧਾਨ ਨੇ ਪ੍ਰਧਾਨ ਮੰਤਰੀ ਨੇ ਜਿਹੜੀ ਸਰਕਾਰ ਹੈ ਤੁਹਾਡੀ ਭਾਜਪੀ ਦੀ ਕੇਂਦਰ ਸਰਕਾਰ ਵਿੱਚ ਉਹ ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕਰਦੀ ਇਹ ਤੁਹਾਡੀ ਇੱਕ ਜ਼ਿੰਮੇਵਾਰੀ ਬੰਦੀ ਆ ਜੇ ਤੁਹਾਡੀ ਪੰਜਾਬ ਦੇ ਨਾਲ ਜਾਂ ਕਿਸਾਨੀ ਦੇ ਨਾਲ ਦੇਸ਼ ਦੇ ਨਾਲ ਕੋਈ ਹਮਦਰਦੀ ਹੈ ਤੇ ਫਿਰ ਤੁਸੀਂ ਜਿਹੜੀਆਂ ਮੰਨੀਆਂ ਹੋਈਆਂ ਮੰਗਾ ਨੇ ਉਹ ਲਾਗੂ ਕਰਵਾ ਦਿਓ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਮਰਮਲ ਛੱਡ ਦੇਗਾ ਉਹਨੂੰ ਲੋੜ ਹੀ ਕੀ ਮਰਮਰਤ ਰੱਖਣ ਦੀ ਕਿਉਂ ਲੋੜ ਪਈ ਇਹਦਾ ਜਵਾਬ ਮੈਂ ਤੁਹਾਡੇ ਤੋਂ ਮੰਗਦਾ ਇਹ ਵੀ ਕਹਿੰਦੇ ਆ ਵੀ ਜਾਣ ਲਈ ਜਿਹੜੇ ਖਨੋਦੀ ਬਾਰਡਰ ਉਤੇ ਲੀਡਰ ਜਿਹੜੇ ਪਹੁੰਚ ਰਹੇ ਨੇ ਉਹ ਇਸ ਚੀਜ਼ ਤੋਂ ਪਰਹੇਜ਼ ਕਰਨਾ ਉਹਨਾਂ ਨੂੰ ਮੰਨਣ ਵਾਸਤੇ ਨਾਲ ਦੇਖੋ ਮੈਂ ਇੱਕ মিডিਆ ਤੇ ਬੋਲ ਰਿਹਾ ਤੇ ਇੱਕ ਜ਼ਿੰਮੇਵਾਰ ਬੰਦਾ ਮੈਂ ਸੁਨੀਲ ਜਾਖੜ ਜੀ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਉਹ ਇਹ ਗੱਲ ਕਹਿੰਦਾ ਹੈ ਕਿ ਜਿਹੜੇ ਅੱਜ ਰਾਜਨੀਤਿਕ ਲੋਕ ਉੱਥੇ ਜਾ ਕੇ ਫੋਟੋਆਂ ਲਵਾ ਰਹੇ ਨੇ ਇਹ ਪਹਿਲਾਂ ਕਿੱਥੇ ਗਏ ਸੀ ਸੁਨੀਲ ਧਾਕੜ ਜੀ ਜਰਾ ਇਹ ਤੇ ਦੱਸ ਦਿਓ ਵੀ ਇਹਨਾਂ ਲੋਕਾਂ ਨੂੰ ਇਹ ਜਿਹੜੇ ਰਾਜਨੀਤਿਕ ਲੋਕ ਅੱਜ ਆ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਮਰਨ ਮਰਤੇ ਬੈਠੇ ਨੇ ਤੇ ਇਹਨਾਂ ਨਾਲ ਫੋਟੋਆਂ ਲਵਾ ਰਹੇ ਨੇ ਕਨੌਰੀ ਬਾਟ ਦੇ ਯਾਰ ਇਹ ਕਿੰਨੇ ਘਲੇ ਨੇ ਉਹ ਤੁਹਾਡੀ ਬਦੌਲਤ ਆਏ ਨੇ ਇੱਥੇ ਤੁਸੀਂ ਮਸਲਾ ਹੱਲ ਕਰ ਦਿਓ ਤੇ ਇੱਥੇ ਆਊਗਾ ਹੀ ਕਿਉਂ ਔਰ ਇੱਕ ਗੱਲ ਇਹ ਵੀ ਸੁਣ ਲਓ ਤੁਸੀਂ ਵੀ ਆ ਜਾਓ ਪਰ ਤੁਹਾਨੂੰ ਇੱਥੇ ਆਉਂਦਿਆਂ ਨੂੰ ਆਉਣ ਵਾਸਤੇ ਵਿਚਾਰ ਕਰਨੀ ਪੈਊਗਾ ਵੀ ਸਾਡੇ ਤੇ মিডিਆ ਸਵਾਲ ਕਰੇਗਾ ਲੋਕ ਨਹੀਂ ਤੁਹਾਨੂੰ ਕੁਝ ਕਹਿਣਗੇ ਇੱਥੇ ਜਿੰਨੇ ਵੀ ਰਾਜਨੀਤਿਕ ਆਉਂਦੇ ਨੇ ਇੱਥੇ ਧਾਰਮਿਕ ਆਉਂਦੇ ਨੇ ਇੱਥੇ ਜਿਹੜੇ ਨੇ ਸੋਸ਼ਲ ਵਰਕਰ ਆਉਂਦੇ ਨੇ ਇੱਥੇ ਸੰਤਮਾਪੁਰਖ ਆਉਂਦੇ ਨੇ ਇੱਥੇ ਹਰ ਤਰ੍ਹਾਂ ਦੇ ਹਰ ਧਰਮ ਦੇ ਨਾਲ ਸੰਬੰਧਿਤ ਜਿਹੜੇ ਨੇ ਉਹ ਇੱਥੇ ਸ਼ਕਸ਼ੀਤ ਇੱਥੇ ਆਉਂਦੀਆਂ ਨੇ ਅਸੀਂ ਕਿਸੇ ਨੂੰ ਨਹੀਂ ਰੋਕਦੇ ਪਰ ਇੱਕ ਗੱਲ ਜ਼ਰੂਰ ਹੈ ਰਾਜਨੀਤਿਕ ਲੋਕਾਂ ਨੂੰ ਅਸੀਂ ਸਟੇਜ ਤੇ ਨਹੀਂ ਬੋਲਣ ਦਿੰਦੇ ਨਾ ਬੋਲਣ ਦਵਾਂਗੇ ਪਰ ਜਿਹੜੇ ਤੁਸੀਂ ਕਹਿੰਦੇ ਇੱਥੇ ਫੋਟੋਆਂ ਲਵਾ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਫੋਟੋ ਲਾਉਣ ਦਾ ਮੌਕਾ ਕਿਉਂ ਦਿੱਤਾ ਤੁਸੀਂ ਇਹ ਮੰਗਾ ਜਿਹੜੀਆਂ ਮੰਨੀਆਂ ਹੋਈਆਂ ਨੇ ਲਾਗੂ ਕਰਵਾ ਦਿਓ ਤੇ ਕਿਉਂ ਇੱਥੇ ਆਉਣ ਇਹ ਪਹਿਲਾਂ ਆਪਣੀ ਪੀੜੀ ਥੱਲੇ ਤੇ ਯਾਰ ਸੋਟਾ ਫੇਰੋ ਬਿਆਨ ਦੇਣ ਤੋਂ ਪਹਿਲਾਂ ਸੋਚਿਆ ਕਰੋ ਵੀ ਸਾਡੇ ਬਿਆਨ ਦਾ ਅੱਗੇ ਫਿਰ ਸਾਡੇ ਤੇ ਸਵਾਲ ਬਣਨਾ ਹੈ ਉਹ ਸਵਾਲ ਦਾ ਜਵਾਬ ਮੇਰੇ ਸਵਾਲ ਦਾ ਜਵਾਬ ਦਿਓ ਵੀ ਤੁਸੀਂ ਉਹਨਾਂ ਨੂੰ ਆਉਣ ਦਾ ਮੌਕਾ ਕਿਉਂ ਦਿੱਤਾ ਆਖਰੀ ਸਵਾਲ ਹੈ ਇੱਕ ਸਵਾਲ ਹੋਰ ਕਰਦਣੇ ਕਿ ਉਹਨਾਂ ਨੂੰ ਮਰਨ ਦੀ ਗੱਲ ਕਹੀ ਜਾਂਦੀ ਵੀ ਸਾਰੇ ਜਿਹੜੇ ਨੇ ਉਹਨਾਂ ਨੂੰ ਮਾਰਨ ਦੇ ਤੋਲੇ ਹੋਏ ਨੇ ਪਰ ਔਰ ਦੂਜੀ ਗੱਲ ਹੈ ਜਿਹੜੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਉਹ ਕੈਂਡਲ ਜਿਹੜਾ ਮਾਰਚ ਹੈਗਾ ਆ ਉਹ ਕਿਸੇ ਜਿੰਦੇ ਬੰਦੇ ਦਾ ਨਿਕੜਿਆ ਜਾਂਦਾ ਦੇਖੋ ਇੱਕ ਗੱਲ ਮੈਂ ਤੁਹਾਨੂੰ ਇਹ ਦੱਸਾਂ ਜਿਹੜਾ ਕੈਂਡਲ ਮਾਰਚ ਹੈ ਇਹ ਤਾਂ ਇੱਕ ਕਿਸਮ ਦਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਇੱਕ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਲਈ ਇਹ ਸੁਨੇਹਾ ਦੇਣ ਲਈ ਵੀ ਇਹ ਜਿਹੜਾ ਕੈਂਡਲ ਮਾਰਚ ਆ ਕਿਉਂ ਕੱਢਿਆ ਜਾ ਰਿਹਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਕੋਈ ਹੁਸਾਇ ਨਹੀਂ ਜਾ ਰਿਹਾ ਸਿੱਖ ਧਰਮ ਦੇ ਵਿੱਚ ਇਹ ਜਿਹੜਾ ਮਤਲਬ ਕਿ ਹੁਣ ਤੱਕ ਦਾ ਜਿਹੜਾ ਸਾਡਾ ਇਤਿਹਾਸ ਆ ਇਹ ਸਾਡੇ ਗੁਰੂਆਂ ਦਾ ਇਤਿਹਾਸ ਹੈ ਪੰਜਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਸੀ ਜ਼ੁਲਮ ਦੇ ਖਿਲਾਫ ਤੇ ਛੇਵੇਂ ਪਾਤਸ਼ਾਹ ਨੇ ਉਸ ਤੋਂ ਬਾਅਦ ਮੀਰੀ ਦੇ ਪੀਰੀ ਦੇ ਮਾਲਕ ਨੇ ਜ਼ੁਲਮ ਦੇ ਖਿਲਾਫ ਡਟ ਕੇ ਜੰਗੇ ਮੈਦਾਨ ਦੇ ਵਿੱਚ ਲੜਾਈ ਲੜੀ ਉਸ ਤੋਂ ਬਾਅਦ ਨਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਔਰ ਕਾਤਲ ਦੇ ਕੋਲ ਆਪ ਚੱਲ ਕੇ ਗਏ ਔਰ ਉਹਨਾਂ ਦੇ ਨਾਲ ਭਾਈ ਸਤੀਦਾਸ ਭਾਈ ਮਤੀਦਾਸ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਤੁਸੀਂ ਇਹ ਦੇ ਦੇ ਕੇ ਸ਼ਹੀਦ ਕੀਤਾ ਗਿਆ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੇ ਜਦੋਂ ਉਹ ਸ਼ਹਾਦਤ ਦਿੱਤੀ ਤੇ ਉਹ ਕਿਤੇ ਉਕਸਾ ਕੇ ਦਿੱਤੀ ਸੀ ਉਹ ਜ਼ੁਲਮ ਦੇ ਖਿਲਾਫ ਉਸ ਟਾਈਮ ਤੇ ਦਿੱਲੀ ਤਖਤ ਤੇ ਔਰੰਗਾ ਬੈਠਾ ਸੀ ਸੁਨੀਲ ਜਾਖੜ ਜੀ ਉਕਸਾਇਾ ਨਹੀਂ ਜਾ ਰਿਹਾ ਉਸ ਟਾਈਮ ਤੇ ਕਿੰਨੇ ਉਕਸਾ ਕੇ ਸ਼ਹੀਦ ਕਰਾਇਆ ਸੀ ਭਈ ਜਰਾ ਦੱਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਿਮਕ ਨੇ ਕਰਾ ਸੀ ਉਕਸਾ ਕੇ ਕਰਾ ਸੀ ਨਹੀਂ ਉਹਨਾਂ ਦੇ ਕੋਲ ਜਦੋਂ ਕਸ਼ਮੀਰੀ ਪੰਡਤ ਫਰਿਆਦੀ ਬਣ ਕੇ ਆਏ ਤੇ ਉਹਨਾਂ ਨੇ ਉਸ ਵਕਤ ਜ਼ੁਲਮ ਦੇ ਖਿਲਾਫ ਉਹ ਜਿਹੜਾ ਜ਼ੁਲਮ ਚੱਲ ਰਿਹਾ ਸੀ ਜਦੋਂ Hindu ਧਰਮ ਨੂੰ ਜ਼ਬਰਦਸਤੀ ਮੁਸਲਮਾਨ ਧਰਮ ਵਿੱਚ ਵਲੀਨ ਕੀਤਾ ਜਾ ਰਿਹਾ ਸੀ ਤੇ ਉਸ ਟਾਈਮ ਤੇ ਉਹਨਾਂ ਨੇ ਭਾਈ ਸਤੀਦਾਸ ਭਾਈ ਮਤੀਦਾਸ ਭਾਈ ਦੀਵਾਲਾ ਜੋ ਨਾਲ ਲੈ ਕੇ ਸ਼ਹਾਦਤ ਦਿੱਤੀ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਿਸ ਤਰ੍ਹਾਂ ਕੀਤਾ ਗਿਆ ਅੱਜ ਉਸ ਦਿੱਲੀ ਤਖਤ ਤੇ ਬੈਠਾ ਮੈਂ ਕਹਿੰਨ ਤੋਂ ਗਰੇਜ ਨਹੀਂ ਕਰਾਂਗਾ ਸੁਨੀਲ ਜਾਖੜ ਜੀ ਜੇ ਤੁਹਾਡੇ ਚ ਹਿੰਮਤ ਹੈ ਆਜੋ ਡਿਬੇਟ ਕਰ ਲਓ ਕਿਸੇ ਵੀ ਚੈਨਲ ਤੇ ਆਜੋ ਸਵਾਲ ਮੈਂ ਕਰਾਂਗਾ ਜਵਾਬ ਤੁਸੀਂ ਦਿਓ ਤੁਸੀਂ ਸਵਾਲ ਕਰਿਓ ਮੈਂ ਜਵਾਬ ਦਵਾਂਗਾ ਫੈਸਲਾ ਦੇਸ਼ ਨਹੀਂ ਸੰਸਾਰ ਪਰਦੇ ਲੋਕ ਉਹ ਫੈਸਲਾ ਦੇਣ ਤੇ ਕੌਣ ਸੱਚਾ ਤੇ ਕੌਣ ਝੂਠਾ ਜੇ ਤੇਰੇ ਚ ਹਿੰਮਤ ਹੈ ਤੇ ਆ ਜਾ ਡਿਬੇਟ ਕਰ ਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉਕਸਾ ਕੇ ਨਹੀਂ ਮਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਿਰਫ ਇਸ ਕਰਕੇ ਉਹ ਮਰਨ ਮਰਤੇ ਬੈਠੇ ਨੇ ਕਿ ਸਾਢੇ 7 ਲੱਖ ਜਿਹੜੀਆਂ ਪਹਿਲਾਂ ਕਿਸਾਨਾਂ ਨੇ ਆਤਮ ਹੱਤਿਆਵਾਂ ਕੀਤੀਆਂ ਚਿੰਤਾ ਉਹਨਾਂ ਦੀ ਕਰੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਤਮ ਹਤਿਆ ਕਰਨ ਜਾਂਦੇ ਨੇ ਉਹਨਾਂ ਦੀਆਂ ਆਤਮ ਹਤਿਆਵਾਂ ਨੂੰ ਰੋਕਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਹ ਸ਼ਹਾਦਤ ਦੇਣ ਜਾ ਰਹੇ ਨੇ ਨਾ ਕਿ ਮਰਨ ਵਰਤ। ਔਰ ਇਹਤੇ ਜਿਹੜਾ ਤੁਸੀਂ ਕਹਿ ਰਹੇ ਹੋ ਸਾਰਿਆਂ ਉਹ ਸਿੱਖ ਨੂੰ ਕੋਈ ਉਕਸਾ ਨਹੀਂ ਸਕਦਾ। ਸਿੱਖ ਆਪਣੀ ਮਰਜ਼ੀ ਨਾਲ ਇਹ ਤੇ ਅੰਗਾਂ ਕਟਾਉਂਦਾ ਹੈ। ਸ੍ਰੀਰ ਜਾਖੜ ਜੀ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ। ਪੰਜਾਬ ਦਾ ਇਤਿਹਾਸ ਜਾਣਦੇ ਹੋ। ਗੁਰੂਆਂ ਦਾ ਇਤਿਹਾਸ ਜਾਣਦੇ ਹੋ। ਸਿੰਘ ਸ਼ਹੀਦਾਂ ਦਾ ਇਤਿਹਾਸ ਜਾਣਦੇ ਹੋ। ਤੁਸੀਂ ਕੀ ਨਹੀਂ ਜਾਣਦੇ ਭਈ? ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਕਸਾਹ ਜਾ ਰਿਹਾ ਜਗਜੀਤ ਸਿੰਘ ਢੱਲੇਵਾਲ ਉਕਸਾਹ ਜਾ ਰਿਹਾ ਯਾਰ ਗਲਤ ਤਾਂ ਨਾ ਬੋਲੋ ਬੋਲਣ ਲੱਗੇ ਜਰਾ ਸੋਚ ਕੇ ਬੋਲੋ ਇਹ ਲੋਕ ਹੁਣ ਗੁਮਰਾਹ ਹੋਣ ਵਾਲੇ ਨਹੀਂ ਆ ਤੁਸੀਂ ਵੇਖੋ ਕਿ ਹੁਣ ਪੂਰੇ ਦੇਸ਼ ਦੇ ਵਿੱਚ ਬੈਠਾ ਰਹਿਣ ਜੋ ਫਿਰ ਜੇ ਉਕਸਾਹ ਹੈ ਹੀ ਆ ਤੇ ਫਿਰ ਤੁਸੀਂ ਉਹਨਾਂ ਨੂੰ ਪਹਿਲਾਂ ਪੰਜਾਬ ਸਰਕਾਰ ਤੋਂ 26 ਤਰੀਕ ਨੂੰ ਜੋ ਆ ਹੁਣ ਵੀ ਤੁਹਾਡੀਆਂ ਚਕਾਉਂਦੀਆਂ ਤਿਆਰੀਆਂ ਹੋ ਰਹੀਆਂ ਨੇ ਤੁਸੀਂ ਸੁਪਰੀਮ ਕੋਰਟ ਰਾਹੀਂ ਆਦੇਸ਼ ਜਾਰੀ ਕਰਾ ਰਹੇ ਹੋ ਪੰਜਾਬ ਸਰਕਾਰ ਨੂੰ ਕਿ ਇਹਨਾਂ ਦਾ ਇਲਾਜ ਕਰਾਜੇ ਜੇ ਤੁਹਾਨੂੰ ਚਿੰਤਾ ਨਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਕਿ ਇਹ ਪੰਜਾਬ ਸਰਕਾਰ ਨੂੰ ਆਦੇਸ਼ ਨਾ ਕਰੋ ਤੁਸੀਂ ਜਿਹੜੀਆਂ ਮੰਨੀਆਂ ਹੀਆਂ ਮੰਗਾ ਉਹ ਲਾਗੂ ਕਰਵਾ ਦਿਓ ਸਰਦਾਰ ਜਗਜੀਤ ਸਿੰਘ ਢੱਲੇਵਾਲ ਉਹ ਨਾਲ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਟਾਈਮ ਦੇ ਉੱਤੇ ਜਦੋਂ Hindu ਧਰਮ ਦੇ ਉੱਤੇ ਜ਼ੁਲਮ ਹੋ ਰਿਹਾ ਸੀ ਜ਼ੁਲਮ ਦੇ ਖਿਲਾਫ ਸ਼ਹਾਦਤ ਦਿੱਤੀ ਸੀ ਅੱਜ ਕਿਸਾਨਾਂ ਅੱਜ ਤੱਕ ਕਿੰਨੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਬਣੀਆਂ ਕਿਸੇ ਵੀ ਜਥੇਬੰਦੀਆਂ ਅੱਜ ਤੱਕ ਸੈਂਕੜੇ ਬਣ ਗਈਆਂ ਔਰ ਇੱਕ ਡਾਕਟਰ ਸੁਆਮੀ ਨਾਥਨ ਕਮਿਸ਼ਨ ਬਣਿਆ ਉਹਦੀ ਰਿਪੋਰਟ ਅਜ ਤੱਕ ਕੋਈ ਕਿਸਾਨ ਜਥੇਬੰਦੀ ਲਾਗੂ ਨਹੀਂ ਕਰਾ ਸਕੀ ਹਰ ਕਿਸਾਨ ਜਥੇਬੰਦੀਆਂ ਤੋਂ ਵਿਸ਼ਵਾਸ ਚੁੱਕਦਾ ਜਾ ਰਿਹਾ ਉਹ ਵਿਸ਼ਵਾਸ ਨੂੰ ਬਹਾਲ ਕਰਨ ਵਾਸਤੇ ਸਰਦਾਰ ਜਗਜੀਤ ਸਿੰਘ ਨੇ ਇਹ ਜਿਹੜਾ ਇਹ ਫੈਸਲਾ ਲਿਆ ਇਸ ਅਸੀਂ ਸੋਚ ਵਿਚਾਰ ਕੇ ਲਿਆ ਐਵੇਂ ਨਹੀਂ ਲਿਆ ਠੀਕ ਸੋ